ਹਾਂ, ਕਿਉਂਕਿ ਹੱਥ ਦੀ ਜਿਹੜੀ ਕਲਾ ਆ ਨਾ, ਬਾਹਰਲੀ ਕੰਟਰੀਆਂ ਦੇ ਵਿੱਚ ਇਹਦਾ ਮੁੱਲ ਬਹੁਤ ਪੈਂਦਾ ਆ। ਇਹ ਚੀਜ਼ ਯਾਦ ਰੱਖਿਓ, ਠੀਕ ਹੈ ਨਾ। ਤੇ ਹਾਂਜੀ ਦੋਸਤੋ, welcome back new video ਤੇ। ਇਸ ਵੀਡੀਓ ਦੇ ਵਿੱਚ ਤੁਹਾਨੂੰ Italy ਦੇ ਰਿਲੇਟਡ ਕੁਝ ਇਨਫੋਰਮੇਸ਼ਨ ਦਵਾਂਗਾ ਕਿ ਤੁਸੀਂ Italy ਦੇ ਵਿੱਚ ਕਿਹੜਾ ਕਿਹੜਾ ਕੰਮ ਸਿੱਖ ਕੇ ਆਓ ਤੇ ਕਿਹੜਾ ਕਿਹੜਾ ਕੰਮ ਤੁਹਾਨੂੰ Italy ਦੇ ਵਿੱਚ ਕਰਨਾ ਚਾਹੀਦਾ ਹੈ ਜਿਹਦੇ ਵਿੱਚ ਤੁਹਾਨੂੰ ਸੈਲਰੀ ਤੇ ਪੈਸੇ ਵਧੀਆ ਮਿਲਣ, ਤੇ ਕੱਚੇ ਬੰਦਿਆਂ ਨੂੰ ਕਿਹੜਾ ਕਿਹੜਾ ਕੰਮ ਕਰਨਾ ਪੈਂਦਾ ਹੈ, ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਜਾਏਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਇਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। Italy ਆਉਣ ਤੋਂ ਪਹਿਲਾਂ ਸਾਰਿਆਂ ਦੇ ਦਿਮਾਗ 'ਚ ਇੱਕੋ ਹੀ ਕੁਐਸਚਨ ਹੁੰਦਾ ਹੈ ਕਿ ਆਪਾਂ ਕਿਹੜਾ ਕੰਮ ਜਿਹੜਾ ਹੈ Italy 'ਚ ਸਿੱਖ ਕੇ ਜਾਈਏ ਕਿ ਜਿਹੜਾ ਸਾਡਾ ਫਿਊਚਰ ਹੈ Italy ਦੇ ਵਿੱਚ ਸੈੱਟ ਹੋ ਜਾਵੇ ਤੇ ਸਾਨੂੰ ਉੱਥੇ ਜਾ ਕੇ ਕੰਮ ਲੱਭਣ ਦੀ ਲੋੜ ਨਾ ਪਵੇ ਤੇ ਕੰਮ ਅਸੀਂ ਆ ਕੇ ਇੱਥੇ ਆਪਣਾ ਹੀ ਕਰ ਲਈਏ, ਹੈ ਨਾ। ਆਪਾਂ ਕੰਮ ਇੱਥੋਂ ਸਿੱਖ ਕੇ ਜਾਂਦੇ ਇੰਡੀਆ ਤੋਂ, ਹੈ ਨਾ, ਤਾਂ ਸਭ ਤੋਂ ਬੈਸਟ ਚੀਜ਼ ਆ ਜੇ ਆਪਾਂ ਇੰਡੀਆ ਤੋਂ ਕੰਮ ਸਿੱਖ ਕੇ ਆਉਂਦੇ ਹਾਂ, ਠੀਕ ਹੈ ਨਾ, ਕਿਉਂਕਿ ਸਾਨੂੰ ਇੱਥੇ ਕੰਮ ਲੱਭਣ ਦੀ ਲੋੜ ਨਹੀਂ ਪੈਂਦੀ, ਆਪਾਂ ਆਪਣਾ ਹੀ ਕੰਮ ਜਿਹੜਾ ਹੈ ਉੱਥੇ ਕਰ ਸਕਦੇ ਹਾਂ ਤੇ ਵਧੀਆ ਤਨਖਾਹ ਜਾਂ ਆਪਣੇ ਵਧੀਆ ਪੈਸੇ ਕਮਾ ਸਕਦੇ ਹਾਂ, ਠੀਕ ਹੈ ਨਾ। ਤੇ ਤੁਹਾਨੂੰ ਦੱਸ ਦਿੰਦਾ ਕਿ ਕਿਹੜੇ ਕੰਮ ਅਸੀਂ ਇੰਡੀਆ ਤੋਂ ਸਿੱਖ ਕੇ ਆ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਬੈਸਟ ਕੰਮ ਆ ਜਿਹੜਾ ਹੈ ਸਲੂਨ ਦਾ, ਠੀਕ ਹੈ ਨਾ, ਕਟਿੰਗ ਦਾ, ਠੀਕ ਹੈ ਨਾ। ਇਹ ਕੰਮ ਜਿਹੜਾ ਸਿੱਖ ਕੇ ਆਵੋ ਇੰਡੀਆ ਤੋਂ, ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲ ਕੰਮ ਸਿੱਖ ਕੇ ਆਵੋ। ਤੁਸੀਂ ਕਿਸੇ ਵੀ ਸਲੂਨ ਦੇ ਵਿੱਚ ਲੱਗ ਕੇ ਆਰਾਮ ਨਾਲ 1500 ਤੋਂ 2000 ਰੁਪਈਆ ਚਾਰਜ ਕਰ ਸਕਦੇ ਹੋ, ਠੀਕ ਹੈ ਨਾ। ਤੇ ਕੰਮ ਵੀ ਬਿਲਕੁਲ ਸਫਾਈ ਦਾ ਕੰਮ ਹੈ, ਸੌਖਾ ਕੰਮ ਹੈ, ਠੀਕ ਹੈ ਨਾ, ਕੋਈ ਭਾਰਾ ਕੰਮ ਨਹੀਂ ਹੈਗਾ। ਤੁਹਾਨੂੰ ਪਤਾ ਆਪਣਾ ਸਲੂਨ ਪਾ ਕੇ ਵੀ ਤੁਸੀਂ ਕੰਮ ਕਰ ਸਕਦੇ ਹੋ ਇਹ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੂਜੇ ਕੰਮ ਦੀ। ਜੇ ਤੁਸੀਂ ਪੇਂਟ ਦਾ ਕੰਮ ਸਿੱਖ ਕੇ ਆਉਂਦੇ ਹੋ ਜਾਂ ਰੰਗ ਦਾ ਕੰਮ ਸਿੱਖ ਕੇ ਆਉਂਦੇ ਹੋ, ਤੇ ਇਹ ਕੰਮ ਵੀ ਇੱਥੇ ਬਹੁਤ ਜ਼ਿਆਦਾ ਹੈ, ਠੀਕ ਹੈ ਨਾ, ਬੰਦੇ ਨਹੀਂ ਮਿਲਦੇ ਕੰਮ ਵਾਸਤੇ, ਤੇ ਇਹ ਕੰਮ ਵੀ ਤੁਸੀਂ ਸਿੱਖ ਕੇ ਆ ਸਕਦੇ ਹੋ, ਠੀਕ ਹੈ, ਆਪਣਾ ਕੰਮ ਕਰ ਸਕਦੇ ਹੋ। ਤੁਹਾਨੂੰ ਥੋੜ੍ਹਾ ਜਿਹਾ ਬੋਲੀ ਸਿੱਖਣ ਦੀ ਲੋੜ ਪੈਣੀ ਹੈ ਤੇ ਇਹ ਕੰਮ ਤੁਸੀਂ ਆਪਣਾ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਣੇ ਰੈਸਟੋਰੈਂਟਾਂ ਦੇ ਕੰਮ ਦੀ। ਜੇ ਤੁਸੀਂ ਰੈਸਟੋਰੈਂਟ ਦਾ ਕੰਮ ਇੰਡੀਆ ਤੋਂ ਹੀ ਸਿੱਖ ਕੇ ਆਉਂਦੇ ਹੋ, ਪੀਜ਼ਾ ਬਣਾਉਣਾ ਇੰਡੀਆ ਤੋਂ ਹੀ ਸਿੱਖ ਕੇ ਆਉਂਦੇ ਹੋ, ਤੇ ਤੁਹਾਨੂੰ ਜਿਹੜਾ ਹੈ ਇੱਥੇ ਆਉਂਦੇ ਹੀ ਕੰਮ ਦੇ ਉੱਤੇ ਰੈਸਟੋਰੈਂਟਾਂ ਦੇ ਉੱਤੇ ਰੱਖਿਆ ਜਾਵੇਗਾ, ਪਰ ਥੋੜ੍ਹਾ ਜਿਹਾ ਬੋਲੀ ਦਾ ਚੱਕਰ ਪਊਗਾ। ਉੱਦਾਂ ਜਿਹੜਾ ਰੈਸਟੋਰੈਂਟਾਂ ਦੇ ਵਿੱਚ ਹੈ ਇਹ ਕੰਮ ਬਹੁਤ ਜ਼ਿਆਦਾ ਉੱਪਰ ਹੈ, ਠੀਕ ਹੈ ਨਾ। ਮਤਲਬ ਕਿ ਰੈਸਟੋਰੈਂਟਾਂ ਦੇ ਵਿੱਚ ਇਹਨਾਂ ਕੰਮਾਂ ਲਈ ਬੰਦੇ ਨਹੀਂ ਮਿਲਦੇ ਹੈਗੇ, ਜਿਵੇਂ ਪੀਜ਼ੇ ਬਣਾਉਣ ਵਾਲੇ, ਠੀਕ ਹੈ ਨਾ, ਬਹੁਤ ਜ਼ਿਆਦਾ ਡਿਮਾਂਡ ਆ ਇੱਥੇ ਰੈਸਟੋਰੈਂਟਾਂ ਦੇ ਵਿੱਚ। ਤੇ ਜੇ ਤੁਸੀਂ ਇਹ ਕੰਮ ਇੰਡੀਆ ਤੋਂ ਸਿੱਖ ਕੇ ਆਉਂਦੇ ਹੋ ਤਾਂ 6-7 ਮਹੀਨੇ ਬੋਲੀ 'ਤੇ ਲਗਾ ਕੇ ਤੇ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਕੰਮ ਮਿਲ ਜਾਵੇਗਾ, ਠੀਕ ਹੈ ਨਾ। ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ, ਰੈਸਟੋਰੈਂਟ ਤੇ ਪੇਂਟ ਤੇ ਆਪਣਾ ਸਲੂਨ ਦਾ ਕੰਮ, ਇਹ ਜਿਹੜੇ ਤਿੰਨ ਚਾਰ ਕੰਮ ਨੇ ਬਹੁਤ ਹੀ ਜ਼ਿਆਦਾ ਪੀਕ 'ਤੇ ਨੇ Italy ਦੇ ਵਿੱਚ। ਬਾਕੀ ਖੇਤੀਬਾੜੀ ਦਾ ਕੰਮ ਜੇ ਤੁਸੀਂ ਇੰਡੀਆ ਕਰਦੇ ਹੋ ਤਾਂ ਤੁਹਾਨੂੰ ਇੱਥੇ ਹੋਰ ਕੋਈ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਇੱਥੇ ਆ ਕੇ ਖੇਤੀਬਾੜੀ ਦਾ ਕੰਮ ਕਰ ਸਕਦੇ ਹੋ, ਬਹੁਤ ਹੀ ਬੈਸਟ ਕੰਮ ਆ। ਤੇ ਹੁਣ ਗੱਲ ਕਰਦੇ ਹਾਂ ਜੇ ਤੁਸੀਂ ਕੋਈ ਕੰਮ ਸਿੱਖ ਕੇ ਨਹੀਂ ਆਉਂਦੇ ਤਾਂ ਤੁਹਾਨੂੰ ਕਿਹੜਾ ਕੰਮ Italy ਦੇ ਵਿੱਚ ਕਰਨਾ ਚਾਹੀਦਾ ਹੈ, ਠੀਕ ਹੈ ਨਾ। ਤੇ ਤੁਹਾਨੂੰ ਦੱਸ ਦਈਏ ਕਿ Italy ਦੇ ਵਿੱਚ ਇਸ ਟਾਈਮ ਫੈਕਟਰੀਆਂ ਦਾ ਕੰਮ ਜਿਹੜਾ ਹੈ ਸਭ ਤੋਂ ਉੱਪਰ ਹੈ। ਜੇ ਗੱਲ ਕਰੀਏ ਬਿਨਾਂ ਪਤੈਂਤੇ ਤੋਂ ਜਾਂ ਫਿਰ ਜੇ ਆਪਾਂ ਟਰੱਕ ਡਰਾਈਵਰੀ ਜਾਂ ਇਹਨਾਂ ਨੂੰ ਸਾਈਡ ਕਰਕੇ ਕਰੀਏ, ਰੈਸਟੋਰੈਂਟਾਂ ਨੂੰ ਸਾਈਡ ਕਰਕੇ ਕਰੀਏ, ਫੈਕਟਰੀ ਦੇ ਵਿੱਚ ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਵਧੀਆ ਤਨਖਾਹ ਮਿਲਦੀ ਹੈ। 2 ਤੋਂ 3 ਹਜ਼ਾਰ ਰੁਪਈਆ ਤੁਹਾਨੂੰ ਫੈਕਟਰੀਆਂ ਦੇ ਵਿੱਚ ਬਹੁਤ ਈਜ਼ੀ ਤਰੀਕੇ ਨਾਲ ਮਿਲ ਜਾਂਦਾ ਹੈ, ਠੀਕ ਹੈ ਨਾ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਸਟਾਲਿਆਂ ਦੀ ਅਤੇ ਆਪਣੇ ਡੇਅਰੀ ਫਾਰਮਾਂ ਦੀ, ਠੀਕ ਹੈ ਨਾ। ਨਵੇਂ ਬੰਦਿਆਂ ਨੂੰ ਇੱਥੇ ਪੈਸੇ ਘੱਟ ਮਿਲਦੇ ਆ, ਪਰ ਜਦੋਂ ਤੁਸੀਂ ਥੋੜ੍ਹਾ ਜਿਹਾ ਬੋਲੀ ਵੱਲ ਮੂੰਹ ਮਾਰਨ ਲੱਗ ਜਾਂਦੇ ਹੋ ਅਤੇ ਥੋੜ੍ਹਾ ਜਿਹਾ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਅਤੇ ਤੁਹਾਡੀ ਸੈਲਰੀ ਜਿਹੜੀ ਆ ਵਧਾ ਦਿੱਤੀ ਜਾਂਦੀ ਹੈ। ਤੁਹਾਨੂੰ 2000, 1500 ਦੇ ਵਿੱਚ ਤੁਹਾਨੂੰ ਜਿਹੜਾ ਦਿੱਤਾ ਜਾਂਦਾ ਹੈ। ਪਹਿਲਾਂ ਤੁਹਾਨੂੰ 1200, 1100 ਤੁਹਾਨੂੰ ਜਿਹੜਾ ਪੇ ਕੀਤਾ ਜਾਵੇਗਾ, ਠੀਕ ਹੈ ਨਾ, ਜਦੋਂ ਨਵੇਂ ਨਵੇਂ ਕੰਮ ਕਰਦੇ ਆ, ਕਿਉਂਕਿ ਕਿਸੇ ਨੂੰ ਵੀ ਸ਼ੁਰੂ ਦੇ ਵਿੱਚ ਕੰਮ ਨਹੀਂ ਆਉਂਦਾ ਹੁੰਦਾ, ਠੀਕ ਹੈ ਨਾ। ਇਸ ਕਰਕੇ ਮਾਲਕ ਆ ਜਿਹੜੇ ਉਹਨਾਂ ਨੂੰ ਪੈਸੇ ਥੋੜ੍ਹੇ ਦਿੰਦੇ ਆ ਤਾਂ ਕਿ ਉਹਨੂੰ ਥੋੜ੍ਹਾ ਐਕਸਪੀਰੀਅੰਸ ਹੋ ਜੇ ਅਤੇ ਬਾਅਦ ਵਿੱਚ ਪੈਸੇ ਵਧਾ ਦਿੱਤੇ ਜਾਂਦੇ ਆ, ਠੀਕ ਹੈ ਨਾ। ਅਤੇ ਇਹ ਕੰਮ ਆ ਜਿਹੜੇ ਤੁਸੀਂ ਇੱਥੇ ਕਰ ਸਕਦੇ ਹੋ। ਰੈਸਟੋਰੈਂਟਾਂ ਦਾ ਕੰਮ ਵੀ ਤੁਸੀਂ ਕਰ ਸਕਦੇ ਹੋ, ਪਰ ਜੇ ਰੈਸਟੋਰੈਂਟ ਦਾ ਕੰਮ ਤੋਂ ਸਟਾਰਟ ਕਰਨਾ Italy ਦੇ ਵਿੱਚ ਤਾਂ ਤੁਹਾਨੂੰ ਭਾਂਡਿਆਂ ਧੋਣ ਤੋਂ ਸਟਾਰਟ ਕਰਨਾ ਪਵੇਗਾ, ਠੀਕ ਆ। ਭਾਂਡੇ ਧੋਣ ਤੋਂ ਸਟਾਰਟ ਕਰਨਾ ਪਵੇਗਾ, ਫਿਰ ਤੁਹਾਨੂੰ ਹੌਲੀ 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 ਰੈਸਟੋਰੈਂਟਾਂ ਦੇ ਵਿੱਚ ਜਿਹੜਾ ਕੰਮ ਹੈ ਸਿੱਖਣ ਨੂੰ ਮਿਲੂਗਾ, ਠੀਕ ਹੈ ਨਾ। ਅਤੇ ਤੁਹਾਡਾ ਜਿਹੜਾ ਬੋਲੀ ਨੂੰ ਵੀ ਮੂੰਹ ਵੱਜਣ ਲੱਗ ਜੂਗਾ, ਠੀਕ ਹੈ, ਅਤੇ ਤੁਹਾਡਾ ਜਿਹੜਾ ਫਿਊਚਰ ਹੌਲੀ ਹੌਲੀ ਸੈੱਟ ਹੋ ਜਾਏਗਾ, ਠੀਕ ਹੈ। ਅਤੇ ਇਹ ਤੁਸੀਂ ਕੰਮ Italy ਦੇ ਵਿੱਚ ਆ ਕੇ ਕਰ ਸਕਦੇ ਹੋ। ਬਾਕੀ ਜੇ ਤੁਹਾਡਾ ਉਹ ਜਿੱਦਾਂ ਲਾਇਸੈਂਸ 'ਤੇ ਇੰਟਰਸਟ ਆ, ਤੁਸੀਂ ਟਰੱਕ ਦਾ ਲਾਇਸੈਂਸ ਕਰਕੇ ਤੁਸੀਂ ਵਧੀਆ ਮਤਲਬ ਕੰਮ ਕਰ ਸਕਦੇ ਹੋ ਟਰੱਕ ਡਰਾਈਵਰ ਦਾ, ਅਤੇ ਵਧੀਆ ਤਨਖਾਹਾਂ ਜਿਹੜੀਆਂ ਉਹਦੀਆਂ ਵੀ ਮਿਲਦੀਆਂ। 3 ਤੋਂ 4 ਹਜ਼ਾਰ ਯੂਰੋ ਜਿਹੜੀ ਹੈ ਟਰੱਕ ਡਰਾਈਵਰਾਂ ਦੀ ਤਨਖਾਹ ਹੈ, ਠੀਕ ਹੈ, ਇੱਥੇ ਵਧੀਆ ਮਤਲਬ। ਅਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਸਭ ਤੋਂ ਜ਼ਿਆਦਾ ਪੈਸੇ ਕਿਸ ਕੰਮ ਦੇ ਵਿੱਚ ਆ, ਠੀਕ ਹੈ ਨਾ। ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਵੀਡੀਓ ਦੇ ਵਿੱਚ ਨਾਲ ਨਾਲ ਹੀ ਦੱਸ ਦਿੱਤਾ ਮੈਂ, ਠੀਕ ਹੈ ਨਾ। ਅਤੇ ਉੱਦਾਂ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ Italy ਦੇ ਵਿੱਚ ਨਵੇਂ ਆਉਂਦੇ ਆ, ਠੀਕ ਹੈ ਨਾ, ਤੁਹਾਨੂੰ ਬੋਲੀ ਵੀ ਨਹੀਂ ਆਉਂਦੀ, ਕੋਈ ਕੰਮ ਵੀ ਨਹੀਂ ਸਿੱਖਿਆ ਤੁਸੀਂ, ਠੀਕ ਹੈ ਨਾ, ਅਤੇ ਸਭ ਤੋਂ ਪਹਿਲਾ ਕੰਮ ਜਿਹੜਾ ਇੱਥੇ ਉਹ ਤੁਹਾਨੂੰ ਖੇਤੀਬਾੜੀ ਦਾ ਕਰਨਾ ਪੈਣਾ, ਠੀਕ ਆ, ਆ ਕੇ, ਠੀਕ ਆ, ਖਰਚੇ ਪੂਰੇ ਕਰਨ ਵਾਸਤੇ। ਬਾਈ ਚਾਂਸ ਚਲੋ ਜੇ ਤੁਹਾਨੂੰ ਕੋਈ ਤੁਹਾਡਾ ਭਰਾ ਜਾਂ ਫਿਰ ਤੁਹਾਡੇ ਰਿਲੇਟਿਵ ਜਾਂ ਏਜੰਟ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਲਗਾ ਦਿੰਦਾ ਹੈ, ਠੀਕ ਹੈ ਨਾ, ਵੱਧ ਤੋਂ ਵੱਧ 700, 800 ਜਾਂ 900 ਰੁਪਈਆ ਤੁਹਾਨੂੰ ਉਹ ਦਵਾ ਸਕਦਾ, ਕਿਉਂਕਿ ਨਵੇਂ ਬੰਦੇ ਨੇ ਭਾਂਡੇ ਮਾਂਜਣੇ ਹੁੰਦੇ ਆ, ਠੀਕ ਹੈ, ਹੋਰ ਉੱਥੇ ਕੁਛ ਨਹੀਂ ਕਰਨਾ ਹੁੰਦਾ ਜਾਂ ਸਫਾਈ ਸਫੂਈ ਦਾ ਕੰਮ ਹੁੰਦਾ, ਠੀਕ ਹੈ। ਅਤੇ ਇਹ ਕੰਮ ਜਿਹੜੇ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਕਰਨੇ ਪੈਣਗੇ ਨਵੇਂ ਨਵੇਂ ਨੂੰ, ਅਤੇ ਹੌਲੀ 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 ਜਿੱਦਾਂ ਤੁਹਾਨੂੰ ਬੋਲੀ ਆਊਗੀ, ਹੌਲੀ ਹੌਲੀ ਤੁਸੀਂ ਕੰਮ ਸਿੱਖ ਗਏ, ਸਾਲ, 2 ਸਾਲ, 3 ਸਾਲ, ਫਿਰ ਤੁਹਾਡੀ ਜਿਹੜੀ ਤਨਖਾਹ ਹੈ ਵੱਧ ਜਾਂਦੀ ਆ, ਠੀਕ ਆ। ਅਤੇ ਇਹ ਆ ਜੇ ਤੁਸੀਂ ਆਉਂਦੇ ਪਤੈਂਤੇ ਕਰ ਲੈਂਦੇ ਆ ਤਾਂ ਸਾਰਿਆਂ ਨਾਲੋਂ ਬੈਸਟ ਆ, ਤੁਸੀਂ ਫੈਕਟਰੀ ਦੇ ਵਿੱਚ ਲੱਗ ਸਕਦੇ ਆ, ਤੁਸੀਂ ਆਪਣਾ ਕੰਮ ਵੀ ਜਿੱਦਾਂ ਗੱਡੀ ਲੈ ਕੇ ਆਪਣਾ ਟੈਕਸੀ ਦਾ ਕੰਮ ਵੀ ਖੋਲ੍ਹ ਸਕਦੇ ਆ। ਬਹੁਤ ਜਿੱਦਾਂ ਕੰਮ ਆ ਅਤੇ ਹਿਸਾਬ ਨਾਲ ਚੱਲਣਾ ਪੈਂਦਾ ਇੱਥੇ ਜਿੱਦਾਂ। ਅਤੇ ਇਹ ਸੀਗੀ ਇਨਫੋਰਮੇਸ਼ਨ। ਅਤੇ Italy ਦੇ ਵਿੱਚ ਜੇ ਤੁਸੀਂ ਕੰਮ ਸਿੱਖ ਕੇ ਆਉਂਦੇ ਆ ਤਾਂ ਸਾਰਿਆਂ ਨਾਲੋਂ ਬੈਸਟ ਆ। ਜਦੋਂ ਤੁਸੀਂ ਜਿੱਥੇ ਤੱਕ ਮੈਨੂੰ ਲੱਗਦਾ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਜ਼ਿਆਦਾ ਤੁਹਾਡੇ ਹਜੇ ਤੱਕ ਪੇਪਰ ਨਹੀਂ ਭਰੇ ਹੈਗੇ, ਠੀਕ ਹੈ ਨਾ। ਤੇ ਜੇ ਹਜੇ ਤੱਕ ਤੁਸੀਂ ਪੇਪਰ ਭਰਨੇ ਆ ਤੇ ਤੁਸੀਂ ਕੋਈ ਨਾ ਕੋਈ ਕੰਮ ਸਿੱਖਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਤੇ ਜੇ ਤੁਸੀਂ ਪੇਪਰ ਭਰ ਦਿੱਤੇ ਆ ਜਾਂ ਫਿਰ ਨਿਕਲਣ ਵਾਲੇ ਆ ਜਾਂ ਫਿਰ ਤੁਹਾਡੇ ਪੇਪਰ ਨਿਕਲ ਗਏ ਆ, ਵੀਜ਼ਾ ਵੂਜ਼ਾ ਆਉਣ ਵਾਲਾ, ਫਿਰ ਥੋੜ੍ਹਾ ਔਖਾ, ਕਿਉਂਕਿ 2-3 ਮਹੀਨਿਆਂ 'ਚ ਕੋਈ ਵੀ ਕੰਮ ਨਹੀਂ ਸਿੱਖਿਆ ਜਾਂਦਾ, ਠੀਕ ਹੈ ਨਾ। ਫਿਰ ਵੀ ਤੁਸੀਂ ਟਰਾਈ ਕਰ ਸਕਦੇ ਹੋ, ਕਿਉਂਕਿ ਹੱਥ ਦੀ ਜਿਹੜੀ ਕਲਾ ਆ ਨਾ, ਬਾਹਰਲੀ ਕੰਟਰੀਆਂ ਦੇ ਵਿੱਚ ਇਹਦਾ ਮੁੱਲ ਬਹੁਤ ਪੈਂਦਾ ਆ। ਇਹ ਚੀਜ਼ ਯਾਦ ਰੱਖਿਓ, ਠੀਕ ਹੈ ਨਾ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਇੱਦਾਂ ਦੀ ਇਨਫੋਰਮੇਸ਼ਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, thank you.